ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਬਣਾ ਕੇ ਤਿਆਰ ਕਰਾਂਗੇ ਆਪਾਂ ਐਨਰਜੀ ਡਰਿੰਕ, ਸਾਰੇ ਦਿਨ ਦੀ ਥਕਾਨ ਦੂਰ ਕਰਨ ਵਾਲੀ। ਤੇ ਇੱਥੇ ਲਏ ਜੀ ਆਪਾਂ ਸਮਾਨ ਲੈ ਲਿਆ ਸੀ। ਇੱਥੇ ਲਿਆ ਸੀ ਇੱਕ ਕੱਪ ਆਪਾਂ ਫੁੱਲ ਮਖਾਣੇ, ਇੱਕ ਕੱਪ ਹੀ ਚਣੇ, ਤੇ ਇੱਧਰ ਆਪਾਂ ਲਈ ਖੰਡ, ਬਦਾਮ, ਛੁਹਾਰੇ। ਤੇ ਇਹ ਆਪਾਂ ਜਿੰਨਾ ਵੀ ਆਪਾਂ ਘੱਟ ਵੱਧ ਕਰਨਾ ਹੋਵੇ, ਆਪਾਂ ਓਨਾ ਹੀ ਲੈ ਸਕਦੇ ਹਾਂ। ਤੇ ਇਹ ਆਪਾਂ ਹੁਣ ਇਹਨਾਂ ਨੂੰ ਇਹਨਾਂ ਦੇ ਛੁਹਾਰਿਆਂ ਨੂੰ ਆਪਾਂ ਇਹਦੇ ਵਿੱਚੋਂ ਗਿਟਕਾਂ ਕੱਢ ਕੇ ਤੇ ਇਹਨਾਂ ਨੂੰ ਮੈਂ ਛੋਟੇ ਛੋਟੇ ਕੱਟ ਲਵਾਂਗੀ। ਛੁਹਾਰਿਆਂ ਦੇ ਆਪਾਂ ਗਿਟਕਾਂ ਕੱਢ ਕੇ ਤੇ ਇਹਨਾਂ ਨੂੰ ਕੱਟ ਲਿਆ ਸੀ। ਇੰਡਕਸ਼ਨ ਦੇ ਉੱਪਰ ਆਪਾਂ ਪੈਨ ਰੱਖ ਲਿਆ ਤੇ ਇਹਦੇ ਵਿੱਚ ਆਪਾਂ ਫੁੱਲ ਮਖਾਣੇ ਪਾ ਕੇ ਇਹਨਾਂ ਨੂੰ ਆਪਾਂ ਡਰਾਈ ਰੋਸਟ ਕਰ ਲਵਾਂਗੇ। ਮਖਾਣਿਆਂ ਨੂੰ ਆਪਾਂ ਡਰਾਈ ਰੋਸਟ ਕਰ ਲਿਆ ਸੀ ਤੇ ਮਖਾਣੇ ਆਪਾਂ ਇਸ ਤਰ੍ਹਾਂ ਦੇ ਭੁੰਨ ਕੇ ਤਿਆਰ ਕਰਨੇ ਆ, ਜਦੋਂ ਇਹਨਾਂ ਦੀ ਆਵਾਜ਼ ਆ ਜਾਏ, ਇਸ ਤਰ੍ਹਾਂ ਟੁੱਟ ਜਾਣ। ਤੇ ਹੁਣ ਜੀ ਆਪਾਂ ਇਹਨਾਂ ਨੂੰ ਕੱਢ ਦੇਵਾਂਗੇ ਪਲੇਟ ਵਿੱਚ। ਤੇ ਇੱਥੇ ਅਸੀਂ ਹੁਣ ਬਦਾਮ ਪਾ ਦੇਵਾਂਗੇ ਤੇ ਇਹਨਾਂ ਨੂੰ ਵੀ ਅਸੀਂ ਭੁੰਨ ਲਵਾਂਗੇ। ਬਦਾਮ ਵੀ ਅਸੀਂ ਭੁੰਨ ਕੇ ਤਿਆਰ ਕਰ ਲਏ ਸੀ। ਹੁਣ ਅਸੀਂ ਲੈ ਲਿਆ ਸੀ ਇੱਥੇ ਮਿਕਸੀ ਦਾ ਜੱਗ ਤੇ ਇਹਦੇ ਵਿੱਚ ਆਪਾਂ ਪਾ ਦੇਵਾਂਗੇ ਮਖਾਣੇ, ਬਦਾਮ, ਛੁਹਾਰੇ, ਚੀਨੀ ਪਾ ਦੇਵਾਂਗੇ। ਤੇ ਇੱਥੇ ਲਏ ਸੀ ਆਪਾਂ ਭੁੱਜੇ ਹੋਏ ਛੋਲੇ। ਤੇ ਇਹਨਾਂ ਸਾਰੇ ਸਮਾਨ ਨੂੰ ਆਪਾਂ ਹੁਣ ਗ੍ਰਾਈਂਡ ਕਰ ਲਵਾਂਗੇ। ਇੱਥੇ ਆਪਾਂ ਸਾਰੀਆਂ ਚੀਜ਼ਾਂ ਨੂੰ ਹੁਣ ਗ੍ਰਾਈਂਡ ਕਰ ਲਿਆ ਸੀ ਤੇ ਤੁਸੀਂ ਦੇਖ ਸਕਦੇ ਬਰੀਕ ਆਪਾਂ ਪਾਊਡਰ ਬਣਾ ਕੇ ਤਿਆਰ ਕਰ ਲਿਆ। ਤੇ ਹੁਣ ਅਸੀਂ ਲਿਆ ਜੀ ਇੱਥੇ ਇੱਕ ਮਰਤਬਾਨ ਤੇ ਇਹਦੇ ਵਿੱਚ ਆਪਾਂ ਪਾ ਦੇਵਾਂਗੇ ਤੇ ਇਹਨੂੰ ਆਪਾਂ ਸਟੋਰ ਕਰਕੇ ਰੱਖ ਲਵਾਂਗੇ। ਤੇ ਇੱਕ ਗਲਾਸ ਦੁੱਧ ਦੇ ਵਿੱਚ ਆਪਾਂ ਇੱਕ ਚਮਚਾ ਪਾ ਕੇ ਇਹਨੂੰ ਆਪਾਂ ਰੋਜ਼ ਪੀਵਾਂਗੇ। ਮਰਤਬਾਨ 'ਚ ਅਸੀਂ ਪਾ ਦਿੱਤਾ ਸੀ ਤੇ ਇੱਥੇ ਆਪਾਂ ਇੱਕ ਗਲਾਸ ਦੁੱਧ ਗਰਮ ਕਰ ਲਿਆ ਸੀ ਤੇ ਇੱਕ ਚਮਚਾ ਆਪਾਂ ਦੁੱਧ ਦੇ ਵਿੱਚ ਪਾ ਕੇ ਤੇ ਡੇਲੀ ਆਪਾਂ ਰੋਜ਼ ਪੀਵਾਂਗੇ ਰਾਤ ਦੇ ਸੌਣ ਤੋਂ ਪਹਿਲੇ ਆਪਾਂ। ਤੇ ਇਹ ਆਪਾਂ ਬੱਚਿਆਂ ਨੂੰ ਵੀ ਦੇ ਸਕਦੇ ਹਾਂ। ਤੇ ਇਹ ਪੀਣ ਨਾਲ ਆਪਣੇ ਸਾਰੀ ਦਿਹਾੜੀ ਜਿਹੜੀ ਥਕਾਨ ਹੁੰਦੀ ਉਹ ਸਾਰੀ ਦੂਰ ਹੋ ਜਾਂਦੀ ਆ ਤੇ ਐਨਰਜੀ ਵੀ ਆਉਂਦੀ ਆ ਤੇ ਬਹੁਤ ਵਧੀਆ ਸਰੀਰ ਵੀ ਆਪਣਾ ਰਹਿੰਦਾ। ਆਪਾਂ ਸਾਰੀ ਦਿਹਾੜੀ ਜਿੰਨਾ ਮਰਜ਼ੀ ਆਪਾਂ ਘਰ ਦਾ ਕੰਮ ਕਰਦੇ ਰਹੀਏ, ਦਫ਼ਤਰ ਦਾ ਕਰਦੇ ਰਹੀਏ, ਤੇ ਇਹਦੇ ਨਾਲ ਐਨਰਜੀ ਮਿਲਦੀ ਹੈ। ਤੇ ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਜੀ। ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।